ਤੋ ਹਾਂਜੀ ਵੀ ਦਰਸ਼ਕੋ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਵੀਰੇ ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਣਾ ਮੀਂਹ ਕਣੀ ਦਾ ਮੌਸਮ ਚੱਲ ਰਿਹਾ ਜੀ, ਬਰਸਾਤਾਂ ਵਾਲਾ, ਠੀਕ ਆ। ਤੇ ਇਹੋ ਜਿਹੇ ਦਿਨਾਂ ਦੇ ਵਿੱਚ ਮੇਰਾ ਵੀਰ ਅਕਸਰ ਮੇਰਾ ਭਰਾ ਲੋਕਾਂ ਦੇ ਘਰੇ, ਠੀਕ ਆ, ਆਮ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਗੰਡੋਏ ਤੇ ਸੱਪ ਨਿਕਲਦੇ ਨੇ। ਪਰ ਵੀਰੇ ਆਪਾਂ ਆਪਣੇ ਚੈਨਲ ਦੇ ਉੱਤੇ ਗੰਡੋਏ ਨਹੀਂ ਮੇਰਾ ਵੀਰ, ਆਪਾਂ ਸੱਪ ਹੀ ਲਾਉਣੇ ਆ ਇਹੋ ਜਿਹੇ। ਕਰੋ ਚੈੱਕ ਜੀ ਆਪਣੇ ਅੱਜ ਵਾਲੇ ਕਬੂਤਰ ਦੀ ਕੁਆਲਿਟੀ ਦੇਖੋ ਜੀ, ਕਿਉਂ ਕਿਵੇਂ ਨਾਗ ਦੇ ਵਾਂਗੂ ਫਣ ਚੱਕਿਆ ਕਬੂਤਰ ਨੇ, ਦੇਖੋ ਛਾਤੀ ਕਿਵੇਂ ਚੌੜੀ ਕਰਕੇ ਖੜਾ ਆ। ਹੁਣ ਕਬੂਤਰ ਨੂੰ ਵੀਰੇ ਮੈਂ ਤਾਂ ਕਿਹਾ ਨਹੀਂ, ਹਾਂ ਪਤਾ ਆਪਦੀ ਛਾਤੀ ਚੌੜੀ ਕਰ ਲਾ, ਤੇਰੀ ਵੀਡੀਓ ਬਣਾਉਣ ਲੱਗਾ ਆ, ਠੀਕ ਹੈ। ਕਰੋ ਚੈੱਕ ਜੀ ਆਪਣੇ ਅੱਜ ਵਾਲੇ ਨਰ ਦੀ ਕੁਆਲਿਟੀ ਦੇਖੋ ਮੇਰਾ ਭਰਾ, ਪਤਾ ਲੱਗਦਾ ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਆ। ਛਾਤੀ ਚੈੱਕ ਕਰ ਲਓ, ਦੇਖੋ ਜੀ, ਮੈਂ ਨਹੀਂ ਕਿਹਾ ਕਬੂਤਰ ਨੂੰ ਪਤਾ ਉਹਦੀ ਛਾਤੀ ਚੈੱਕ, ਤੇਰੀ ਵੀਡੀਓ ਬਣਾਉਣ ਲੱਗਾ। ਵੀਰੇ ਜਿਹੜੀ ਕੁਆਲਿਟੀ ਹੁੰਦੀ ਆ ਬੰਦੇ ਨੂੰ ਆਪ ਹੀ ਝਲਕ ਆਉਂਦੀ ਆ। ਤੇ ਬਾਕੀ ਚਲੋ ਕਰਦੇ ਆ ਆਪਾਂ ਮੁਕੰਮਲ ਵੀਡੀਓ ਦੀ ਸਟਾਰਟਿੰਗ ਤੇ ਦੱਸਿਓ ਮੇਰਾ ਭਰਾ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜਾਨਵਰ, ਠੀਕ ਹੈ। ਠਹਿਰ ਜਾ, ਠਹਿਰ ਜਾ। ਓ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਤੋ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਉਮੀਦ ਕਰਦਾ ਤੁਹਾਡਾ ਛੋਟਾ ਭਰਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ ਤੇ ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਦਰਸ਼ਕੋ, ਮੌਸਮ ਬਹੁਤ ਵਧੀਆ, ਕਰੋ ਚੈੱਕ ਜੀ, ਦੇਖੋ ਮੈਂ ਕਹਿੰਦਾ ਵੀਰੇ ਪੂਰਾ ਐਂਡ ਕੁਆਲਿਟੀ ਦਾ ਮੌਸਮ ਹੋਇਆ ਵਾ। ਇਹੋ ਜਿਹੇ ਮੌਸਮਾਂ ਦੇ ਵਿੱਚ ਮੇਰਾ ਵੀਰ ਉੱਤੋਂ ਵੀਰੇ ਐਡੇ ਟੌਪ ਤੇ ਖਰੇ ਝੋਟੇ, ਠੀਕ ਹੈ, ਤੁਹਾਨੂੰ ਆਪਣੇ ਚੈਨਲ ਉੱਤੇ ਵੇਖਣ ਨੂੰ ਮਿਲਿਆ ਕਰਨਗੇ ਮੇਰਾ ਵੀਰ ਡੇਲੀ ਦੇ ਡੇਲੀ ਬੇਸ ਤੇ ਮੇਰਾ ਭਰਾ। ਜਿਵੇਂ ਕਿ ਤੁਹਾਡੇ ਭਰਾ ਨੇ ਤੁਹਾਡੇ ਨਾਲ ਵੀਰੇ ਵਾਅਦਾ ਕਰਿਆ ਕਿ ਚੀਜ਼ ਆਪਾਂ ਤੁਹਾਨੂੰ ਇਹੋ ਜਿਹੀ ਪਾਵਾਂਗੇ ਮੇਰਾ ਭਰਾ ਔਰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਇਹੀ ਕਾਰਨ ਕਰਕੇ ਮੇਰਾ ਭਰਾ ਜਾਨਵਰ ਆਪਣੇ ਨਾਲ ਦੇ ਨਾਲ ਜਾਂਦੇ ਨੇ ਮੇਰਾ ਵੀਰ, ਠੀਕ ਹੈ। ਕੱਲ ਵੀਰੇ ਜੋੜਾ ਪਾਇਆ ਸੀ ਵੱਡਾ 1000 ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਜੋੜਾ ਉਹ ਸੇਲ ਹੋ ਚੁੱਕਾ ਆ। ਹੁਣ ਮੈਨੂੰ ਕੋਈ ਬੰਦਾ ਉਸ ਜੋੜੇ ਬਾਰੇ ਵੀਰੇ ਫੋਨ ਨਾ ਕਰੇ, ਠੀਕ ਹੈ। ਤੇ ਹਾਂਜੀ ਬਾਈ ਜੀ, ਤੁਸੀਂ ਅੱਜ ਵਾਲੇ ਆਪਣੇ ਨਾਗ ਦੀ ਕੁਆਲਿਟੀ ਕਰੋ ਚੈੱਕ ਜੀ, ਦੇਖੋ ਕਿਉਂ ਲੱਗਦਾ ਨਾ ਕਿ ਹਾਂ ਵੀ ਪਿੰਜਰੇ ਵਿੱਚ ਵਾਕਈ ਕੋਈ ਸਾਹਣ ਸੱਪ ਫਿਰਦਾ ਆ ਮੇਰਾ ਵੀਰ, ਠੀਕ ਹੈ। ਆਪਣੇ ਭਰਾ ਦੇ ਘਰੋਂ ਜੋੜਾ ਇਹ ਆਇਆ ਵਾ, ਠੀਕ ਹੈ ਜੀ। ਉਦੋਂ ਆਪਾਂ ਇਸ ਜੋੜੇ ਦੀ ਮੇਰਾ ਵੀਰ ਵੀਡੀਓ ਵੀ ਲਾਈ ਸੀਗੀ, ਭਰਾ ਦੀ ਡੋਲੀ ਦੇ ਅੰਦਰ ਜੋੜਾ ਇਹ ਫਿਰ ਰਿਹਾ ਸੀਗਾ ਜੀ, ਲੱਗਿਆ ਲਗਾਇਆ ਜੋੜਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਕਾਲੇਪਣ ਦੇ ਵਿੱਚ ਨੀਲਾ, ਚਿੱਟੀਆਂ ਅੱਖਾਂ ਦਾ, ਤੇ ਵੀਰੇ ਮਿਰਾਬ ਵਾਲੇ ਕਬੂਤਰਾਂ ਵਿੱਚੋਂ ਵੱਡੀ ਆਪਣੀ ਮਦੀਨ ਆ, ਠੀਕ ਹੈ ਜੀ। ਬਿਲਕੁਲ ਬੰਦ ਜੋੜ, ਦੋਨੇ ਪੈਰਾਂ ਦੇ ਵਿੱਚ ਮੇਰਾ ਭਰਾ ਕਬੂਤਰੀ ਦੇ ਪਲਾਸਟਿਕ ਦੇ ਛੱਲੇ ਲੱਗੇ ਹੋਏ ਆ ਜੀ। ਬਹੁਤ ਸੋਹਣਾ ਮੇਰਾ ਵੀਰ ਜੋੜਾ ਲੱਗਿਆ ਹੋਇਆ, ਆਂਡੇ ਬੱਚਿਆਂ ਦੀ ਮੇਰਾ ਭਰਾ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਆ। ਬਾਕੀ ਜਿਹੜੇ ਭਰਾ ਦੇ ਘਰੋਂ ਜੋੜਾ ਆਇਆ ਵਾ, ਠੀਕ ਹੈ, ਉਹਦੇ ਆਪਾਂ ਤੁਹਾਨੂੰ ਜਾਨਵਰਾਂ ਦਾ ਮਗਰਲੀ ਵੀਡੀਓ ਦੇ ਵਿੱਚ ਸ਼ੌਂਕ ਵੀ ਕਰਵਾਇਆ ਸੀਗਾ, ਠੀਕ ਹੈ ਜੀ। ਬਾਈ ਹਰਿਆਂ ਤੋਂ ਆਪਣੇ ਕਾਫੀ ਕਬੂਤਰ ਆਏ ਨੇ, ਜਿਹੜੇ ਕਿਸੇ ਭਰਾਵਾਂ ਨੂੰ ਉਸ ਭਰਾ ਦੇ ਕਬੂਤਰ ਆਪਾਂ ਦਿੱਤੇ ਵੀਰੇ, 101 ਨਹੀਂ 200% ਮੇਰਾ ਭਰਾ ਰਿਜ਼ਲਟ ਆਇਆ ਜੀ। ਏਡੇ ਟੌਪ ਤੇ ਖਰੇ ਜਾਨਵਰ ਆ ਉਸ ਭਰਾ ਦੇ ਕੋਲ, ਠੀਕ ਹੈ ਜੀ। ਤੇ ਬਾਕੀ ਉਹ ਭਰਾ ਦਾ ਵੀ ਦਿਲੋਂ ਧੰਨਵਾਦ ਯਾਰ, ਜਿਹਨੇ ਆਪਾਂ ਨੂੰ ਏਡੇ ਟੌਪ ਜਾਨਵਰ ਦਿੱਤੇ। ਦੇਖੋ ਜੀ, ਨਹੀਂ ਤਾਂ ਇਹੋ ਜਿਹੇ ਵੀਰੇ ਜਾਨਵਰ ਅਗਲਾ ਹੱਥ ਨਹੀਂ ਲਾਉਣ ਦਿੰਦਾ, ਠੀਕ ਹੈ। ਬਾਈ ਨੇ ਆਪਾਂ ਨੂੰ ਤਾਂ ਵੀਰੇ ਕਹਿੰਦਾ ਚੱਲ ਕੋਈ ਨਹੀਂ ਯਾਰ, ਤੇਰੇ ਨਾਲ ਆਪਣਾ ਮੰਨ ਕੇ ਚੱਲੋ ਭਰਾਵਾਂ ਵਾਲੀ ਗੱਲ ਆ, ਹਨਾ, ਤੇ ਕੋਈ ਭਰਾ ਆਪਣੇ ਨਾਲ ਫਰਕ ਨਹੀਂ ਕਰਦਾ। ਚੈੱਕ ਕਰੋ ਜੀ ਕੁਆਲਿਟੀ, ਨੀਲਾ ਕਬੂਤਰ ਚਿੱਟੀਆਂ ਦਾ ਨਾਲ ਵੀਰੇ ਵੱਡੀ ਕਬੂਤਰੀ ਆਪਣੀ ਪਿਓਰ ਮਿਰਾਬ ਵਾਲੀ ਕਬੂਤਰਾਂ ਵਿੱਚੋਂ, ਕੱਦ ਕਾਠ ਸ਼ਕਲ ਅਕਲ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ। ਬਸ ਤੁਸੀਂ ਵੀਡੀਓ ਦੇ ਵਿੱਚ ਆਪਣਾ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਤੇ ਖਰੇ ਜਾਨਵਰ। ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਦੀਦਾਰ ਆਪਣੇ ਕਾਲੇ ਕਬੂਤਰ ਦੇ ਮੇਰਾ ਭਰਾ, ਨੀਲਾ ਕਾਲੇਪਨ ਦੇ ਵਿੱਚ ਸੱਜਣੋ, ਚਿੱਟੀਆਂ ਅੱਖਾਂ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਠੀਕ ਹੈ ਜੀ। ਇਸ ਕਬੂਤਰ ਦਾ ਬਾਪ ਮੇਰਾ ਭਰਾ ਗੁੜ ਰੰਗਾ ਰੱਤਾ, ਠੀਕ ਹੈ। ਕਬੂਤਰ ਰੱਤੇ ਬੱਚੇ ਵੀ ਕੱਢੂਗਾ, ਨੀਲੇ ਵੀ ਕੱਢੂਗਾ, ਕੋਲਾਂ ਦੇ ਵਿੱਚੋਂ ਵੀ ਬੱਚੇ ਕਬੂਤਰ ਆਹ ਕੱਢੇਗਾ ਮੇਰਾ ਵੀਰ, ਠੀਕ ਹੈ ਜੀ। ਔਰ ਵੀਰੇ 13-14 ਫਰੀ ਕਬੂਤਰ ਆਹ ਬੱਚੇ ਕੱਢਦਾ ਆ, ਠੀਕ ਹੈ ਜੀ। ਭਰਾ ਦੇ ਘਰ ਦਾ ਵੱਡਾ ਕਬੂਤਰ, ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੈ, ਠੀਕ ਹੈ। ਬੱਚੇ ਜੋੜੀ ਦੇ ਮੇਰਾ ਵੀਰ ਤੁਸੀਂ ਜਿੰਨੇ ਮਰਜ਼ੀ ਲਾ ਲਿਓ ਮੇਰਾ ਭਰਾ। ਦੇਖੋ ਜੀ, ਸਾਂਭ ਚੰਗੀ ਕਰੋਗੇ ਰਿਜ਼ਲਟ ਤੁਹਾਨੂੰ ਚੰਗਾ ਹੀ ਮਿਲੇਗਾ। ਜੇ ਸੱਜਣੋ ਤੁਸੀਂ ਸਾਂਭ ਨਹੀਂ ਕਰਨੀ ਤਾਂ ਚਾਹੇ ਮੇਰਾ ਭਰਾ ਤੁਸੀਂ 50,000 ਦਾ ਜੋੜਾ ਲਿਆਓ, ਉਹ ਵੀ ਤੁਹਾਡਾ ਮਿੱਟੀ ਆ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰੋ ਮੇਰਾ ਭਰਾ ਕੁਆਲਿਟੀ, ਠੀਕ ਹੈ, ਸ਼ਕਲ ਅਕਲ ਕੱਦ ਕਾਠ ਰੰਗ ਰੂਪ ਚੈੱਕ ਕਰੋ ਜੀ। ਦੇਖੋ ਮੈਂ ਕਹਿੰਦਾ ਸੱਜਣੋ ਇਹੋ ਜਿਹਾ ਜਾਨਵਰ ਆ, ਵੇਖ ਕੇ ਭੁੱਖ ਲੱਥਦੀ ਕਬੂਤਰ ਨੂੰ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਭਰਾ, ਠੀਕ ਆ ਜੀ, ਨੀਲੇ ਡੋਰਿਆਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ। ਅੱਖ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ ਮੇਰਾ ਵੀਰ। ਔਰ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਵੀਰ ਚੈੱਕ ਕਰੋ ਜੀ ਕੁਆਲਿਟੀ, ਦੇਖੋ ਕਿੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਜੀ। ਲਾਸਟ ਵਾਲੀ ਕੰਨੀਆਂ ਜਦ ਕਿ ਆ ਰਹੀਆਂ ਨੇ, ਪਰ ਉਹਦੇ ਬਾਵਜੂਦ ਤੁਸੀਂ ਜ਼ੋਰ ਦੇਖੋ ਕਬੂਤਰ ਅੰਦਰ ਕਿੰਨਾ ਮਾਰਦਾ ਆ, ਠੀਕ ਹੈ। ਔਰ ਉਹ ਠਹਿਰ ਜਾ, ਠਹਿਰ ਜਾ, ਪਤਾ ਦੱਸਤਾ ਭਰਾਵਾ ਸਾਰਿਆਂ ਨੂੰ, ਬਹੁਤ ਗੁੱਸੇ ਵਾਲਾ ਤੂੰ। ਆ ਲਓ ਜੀ, ਆ ਕਰੋ ਚੈੱਕ ਜੀ ਆਪਣੇ ਅਗਲੇ ਪੱਲੇ ਦੀ ਕੁਆਲਿਟੀ ਮੇਰਾ ਭਰਾ। ਦੇਖੋ ਜੀ ਬਗਲ ਦੇਖੋ ਕਬੂਤਰ ਦੀ, ਕਿੱਡੀ ਨਿੱਘਰ ਵੱਡੀ ਬਗਲ ਦਾ ਕਬੂਤਰ ਆ ਮੇਰਾ ਭਰਾ, ਠੀਕ ਹੈ। ਰਹੀ ਗੱਲ ਪੈਰ ਚੈੱਕ ਕਰੋ ਜੀ, ਜਮਾ ਸੁਰਖ ਜਾਮਣੀ ਪੈਰਾਂ ਦਾ, ਬੰਦ ਜੋੜਾਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਵੱਡਾ ਬਰੀਡਰ ਕਬੂਤਰ ਆ, ਠੀਕ ਹੈ। ਵੈਸੇ ਢਾਂਗੀ ਵੀ ਲੱਗਾ ਹੋਇਆ ਸੀਗਾ, ਉਡਾਉਣਾ ਕਿਸੇ ਮੇਰੇ ਭਰਾ ਨੇ ਉਹ ਉਡਾ ਵੀ ਸਕਦਾ ਆ। ਠਹਿਰ ਜਾ ਪੁੱਤ, ਠਹਿਰ ਜਾ, ਕੀ ਹੁੰਦਾ ਆ।
ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ, ਹੁਣ ਆਪਾਂ ਤੁਹਾਨੂੰ ਇਹਦੇ ਨਾਲ ਲੱਗੀ ਮਰਾਬ ਨਸਲ ਦੇ ਵਿੱਚੋਂ ਕਬੂਤਰੀ ਦਿਖਾਉਣੇ ਆ, ਠੀਕ ਹੈ ਜੀ। ਬਾਈ ਨੇ ਜੋੜਾ ਉਸ ਹਿਸਾਬ ਨਾਲ ਲਾਇਆ ਕਿਉਂਕਿ ਕਬੂਤਰ ਇਹ ਬਹੁਤ ਜ਼ਿਆਦਾ ਗਰਮ ਆ। ਦੇਖੋ ਜੀ, ਹੱਥ 'ਚ ਆ ਕੇ ਦੇਖੋ ਕਿਵੇਂ ਕਰਦਾ ਕਿ ਮੈਨੂੰ ਛੱਡ ਦਿਓ, ਹੱਥ 'ਚ ਨਾ ਫੜੋ ਮੈਨੂੰ, ਠੀਕ ਹੈ। ਤੇ ਜਿਹੜੀ ਮਾਦੀ ਲਾਈ ਉਹ ਬਿਲਕੁਲ ਮਿੱਠੀ ਆ ਜੀ। ਉਸ ਹਿਸਾਬ ਨਾਲ ਭਰਾ ਨੇ ਠੰਡਾ ਗਰਮ ਕਰਕੇ ਜੋੜਾ ਆਪਦਾ ਸੈੱਟ ਕਰਕੇ ਲਾਇਆ ਵਾ, ਚੈੱਕ ਕਰ ਲਓ ਮੇਰਾ ਭਰਾ। ਤੇ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ ਆ, ਠੀਕ ਹੈ। ਤਾਂ ਹਾਂਜੀ ਵੀ ਦਰਸ਼ਕ ਵੀਰੋ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ ਦੇਖੋ ਮੇਰਾ ਭਰਾ, ਕੱਦ ਕਾਠ ਚੈੱਕ ਕਰੋ ਜੀ ਕਬੂਤਰੀਆਂ ਦਾ, ਜਮਾ ਕਬੂਤਰਾਂ ਵਾਲਾ ਕੱਦ ਕਾਠ ਆ, ਹਿੱਕ ਬਹੁਤ ਚੌੜੀ ਆ, ਠੀਕ ਹੈ ਜੀ। ਅੱਗੋਂ ਚੌੜੀ ਆ ਕਬੂਤਰੀ ਛਾਤੀ ਤੇ ਪਿੱਛੋਂ ਜਮਾ ਸਲਿਮ ਬੰਦ ਜੀ ਵੀਰੇ ਆਪਣੀ ਇਹ ਮਾਦੀ। ਬਾਕੀ ਕੱਦ ਕਾਠ ਐਂ ਸੱਜਣੋ, ਜਿਹੜਾ ਸਰੀਰਕ ਬਣਤਰ ਆ ਨਾ ਮਾਦੀ ਦੀ, ਜਮਾ ਕਬੂਤਰਾਂ ਵਾਲੀ ਯਾਰ, ਕਰੋ ਚੈੱਕ। ਤੇ ਆਹ ਬਾਈ ਜੀ, ਖੜ ਜਾ ਪੁੱਤ ਖੜ ਜਾ, ਕਬੂਤਰਾਂ 'ਚ ਨਾ ਫੁਰਤੀਲਾਪਨ ਮੇਰਾ ਭਰਾ ਬਹੁਤ ਜ਼ਿਆਦਾ ਜੀ, ਕਿਉਂਕਿ ਜਾਨਵਰ ਆਹ ਡੋਲੀਆਂ ਦੇ ਵਿੱਚ ਰੱਖੇ ਹੋਏ ਸੀ, ਜਿਵੇਂ ਤੁਸੀਂ ਉਦਣ ਇਹਨਾਂ ਦੀ ਸ਼ਾਰਟ ਵੀਡੀਓ ਚੈੱਕ ਕਰ ਹੀ ਲਿੱਤੀ ਹੋਵੇਗੀ, ਠੀਕ ਹੈ ਜੀ। ਕੱਲਾ ਮੇਰਾ ਭਰਾ ਸੈਪਰੇਟ ਕਰਕੇ ਜੋੜਾ ਇਹ ਰਹਿੰਦਾ ਸੀ ਮੇਰਾ ਵੀਰ। ਆ ਲਓ ਜੀ, ਆਹ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਗੁਲਾਬੀ ਨੋਕ ਸੱਜਣੋ, ਗੁਲਾਬੀ ਪਲਕਾਂ, ਬਾਡੀ ਸਟਰਕਚਰ ਮਾਦੀ ਦਾ ਚੈੱਕ ਕਰੋ, ਦੇਖੋ ਜੀ ਕਬੂਤਰਾਂ ਦਾ ਭੁਲੇਖਾ ਪਾਉਂਦੀ ਆ ਮੇਰਾ ਵੀਰ, ਦੇਖੋ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਮੇਰਾ ਭਰਾ ਗੁਲਾਬੀ ਨੋਕ, ਗੁਲਾਬੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਇਹ ਮਾਦੀ ਆ। ਠਹਿਰ ਜਾ ਪੁੱਤ ਠਹਿਰ ਜਾ, ਬਹੁਤ ਜ਼ਿਆਦਾ ਫੁਰਤੀਲਾਪਨ ਆ ਜੀ ਕਬੂਤਰਾਂ ਦੇ ਵਿੱਚ। ਬਾਕੀ ਆ ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ ਜੀ, ਬਿਲਕੁਲ ਬਰਾਬਰ ਰੱਖਦੀ, ਵਿੱਚੋਂ ਨਵੀਂ ਸਾਰ ਆ ਰਹੀ ਆ ਜੀ। ਆ ਚੈੱਕ ਕਰ ਲਓ ਕੱਲੀਆਂ ਤਿੰਨ ਕੰਨੀਆਂ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਹਾਂ ਵੀ ਕਬੂਤਰਾਂ ਵਿੱਚ ਕੀ ਕੁਆਲਿਟੀ ਆ ਤੇ ਕੀ ਨਹੀਂ, ਠੀਕ ਹੈ। ਬਾਕੀ ਜਮਾ ਸਿਰੇ ਤਾਈਂ ਮੇਰਾ ਵੀਰ ਕਬੂਤਰੀ ਆਪਣੀ ਇਹ ਕੰਨੀਆਂ ਰੱਖਦੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਬੰਦ ਜੋੜ, ਦੋਨੋਂ ਪੈਰਾਂ ਦੇ ਵਿੱਚ ਮੇਰਾ ਭਰਾ ਇਹਦੇ ਪਲਾਸਟਿਕ ਦੀਆਂ ਕੜੀਆਂ ਲੱਗੀਆਂ ਹੋਈਆਂ ਜੀ, ਆ ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਬਾਹਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ, ਔਰ ਮੇਰਾ ਭਰਾ ਆਪਣਾ ਪਿਆਰਾ ਜਿਹਾ ਕਮੈਂਟ ਯਾਰ ਲਾਜ਼ਮੀ ਕਰਕੇ ਜਾਇਓ, ਸਾਨੂੰ ਚੰਗਾ ਲੱਗਦਾ ਵੀਰੇ ਜਦੋਂ ਤੁਸੀਂ ਆਪਣੇ ਪਿਆਰੇ ਕਮੈਂਟ ਵੱਖ-ਵੱਖ ਕੰਟਰੀਆਂ ਤੋਂ ਮੇਰਾ ਭਰਾ ਸਾਨੂੰ ਆਪਣੇ ਪਿਆਰੇ ਕਮੈਂਟ ਕਰਦੇ ਨੇ, ਠੀਕ ਹੈ ਜੀ। ਇਹ ਵੀਰੇ ਕਲਫ ਲੱਗੀ ਕਬੂਤਰੀ ਦੇ ਇੱਥੇ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਮੇਰਾ ਭਰਾ ਜਾਨਵਰ ਆਪਣੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਮੇਰਾ ਵੀਰ ਚੈੱਕ ਕਰ ਲਓ, ਠੀਕ ਹੈ ਜੀ। ਕੱਦ ਕਾਠ, ਸ਼ਕਲ ਅਕਲ ਤੇ ਮੇਰਾ ਭਰਾ ਰੰਗ ਰੂਪ ਤੁਹਾਨੂੰ ਆਪਾਂ ਬਿਲਕੁਲ ਬਾਈ ਜੀ ਜੋ ਚੀਜ਼ ਹੈਗੀ ਆ ਬਿਲਕੁਲ ਰਿਐਲਿਟੀ ਦੇ ਵਿੱਚ ਵਿਖਾਈ ਦੀ ਆ, ਠੀਕ ਹੈ। ਜਚਣਾ ਨਾ ਜਚਣਾ ਤੁਹਾਡੇ ਤੇ ਆ ਮੇਰਾ ਵੀਰ, ਆਪਦੇ ਵੱਲੋਂ ਤੁਹਾਡਾ ਵੀਰ ਕੋਸ਼ਿਸ਼ ਕਰਦਾ ਤੁਹਾਨੂੰ ਟੌਪ ਤੇ ਖਰੇ ਜਾਨਵਰ, ਠੀਕ ਹੈ ਜੀ, ਰੀਜ਼ਨੇਬਲ ਰੇਟ ਦੇ ਵਿੱਚ ਤੁਹਾਨੂੰ ਅਵੇਲੇਬਲ ਕਰਵਾ ਕੇ ਦੇ ਸਕੇ, ਠੀਕ ਹੈ। ਬਾਕੀ ਮੇਰਾ ਭਰਾ ਜੋੜਾ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਵੀਰ ਕਮੈਂਟ ਅੱਜ ਮੇਰੇ ਭਰਾਵਾਂ ਨੇ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ ਜੀ। ਚੰਗਾ ਕਮੈਂਟ ਕਰਨਾ ਮਾੜਾ ਕਰਨਾ ਤੁਹਾਡੇ ਤੇ ਆ, ਤੁਹਾਡੇ ਚੰਗੇ ਕਮੈਂਟ ਵੀ ਸਾਨੂੰ ਕਬੂਲ ਆ ਤੇ ਮਾੜੇ ਕਮੈਂਟ ਵੀ ਮੇਰਾ ਭਰਾ, ਠੀਕ ਹੈ ਜੀ। ਆਂਡੇ ਬੱਚਿਆਂ ਦੇ ਉੱਡਣ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਚੁੱਕੀ ਆ ਜੀ ਵੀਰ ਨੇ, ਠੀਕ ਹੈ। ਤੇ ਗਾਰੰਟੀ ਦੇ ਨਾਲ ਹੀ ਆਪਾਂ ਜੋੜਾ ਦੇਣਾ, ਠੀਕ ਹੈ। ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਆ। ਆਪਾਂ ਸ਼ਾਰਟ ਵੀਡੀਓ ਦੇ ਵਿੱਚ ਇਸ ਜੋੜੀ ਦਾ ਮੇਰਾ ਭਰਾ ਪ੍ਰਾਈਸ ਵੀ ਮੈਂਸ਼ਨ ਕਰ ਦਿੱਤਾ ਸੀਗਾ, ਠੀਕ ਹੈ। ਤੇ ਜਲਦ ਤੋਂ ਜਲਦ ਮੇਰਾ ਭਰਾ ਮੌਕੇ ਦਾ ਤੁਸੀਂ ਫਾਇਦਾ ਚੁੱਕਿਆ ਕਰੋ, ਠੀਕ ਹੈ। ਤੇ ਟੌਪ ਤੇ ਖਰੇ ਜਾਨਵਰ ਮੇਰਾ ਭਰਾ ਆਪਣੇ ਘਰ ਮੰਗਵਾਇਆ ਕਰੋ।
ਠੀਕ ਹੈ ਜੀ। ਤੇ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਇਹੋ ਜਿਹੇ ਸਾਹਣ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।